ਮਤਲਬ ਕੀ ਸੁਜੈਸਟ ਕਰੋਗੇ, ਕੀ ਐਡਵਾਈਸ ਦੇਣਾ ਚਾਹੋਗੇ ਇਸ ਬਾਰੇ?
ਕਿਸ ਬਾਰੇ ਬੇਟਾ?
ਕਿ ਅਸੀਂ ਕਿੱਦਾਂ, ਮਤਲਬ ਕਿਹੜੀ ਬੁੱਕਸ, ਕੁਛ ਰੈਫਰੈਂਸ ਬੁੱਕਸ ਕੁਛ।
ਬਣਨ ਦੇ ਲਈ, ਆਈਪੀਐਸ ਦੀ ਤਿਆਰੀ ਦੇ ਲਈ ਕਿਹੜੀ ਬੁੱਕਸ ਦੀ?
ਯੈਸ।
ਬੈਠੋ ਬੇਟਾ। ਦੇਖੋ, ਜਿਹੜੀ ਆਈਪੀਐਸ ਦੀ ਤਿਆਰੀ ਹੈ ਜਾਂ ਜਿਹੜੀ ਯੂਪੀਐਸਸੀ ਦੀ ਤਿਆਰੀ ਕਹਿ ਦਿੰਦੇ ਆਪਾਂ ਇਨ ਜਨਰਲ, ਉਹ ਕੋਈ ਰਾਕੇਟ ਸਾਇੰਸ ਨਹੀਂ ਹੈ। ਤੁਸੀਂ ਗੂਗਲ ਕਰੋ, ਗੂਗਲ ਤੁਸੀਂ ਕਰੋ "how to prepare for U P S C", ਤੁਹਾਨੂੰ ਪੰਜਾਹ ਸੱਠ ਪੇਜਸ ਮਿਲ ਜਾਏਂਗੇ, ਜਿੰਨੇ ਮਰਜ਼ੀ ਲਿੰਕ ਮਿਲ ਜਾਏਂਗੇ, ਠੀਕ ਹੈ? ਤੁਸੀਂ ਚਾਰ ਪੰਜ ਦਿਨ ਲਾਓ, ਸੱਤ ਦਿਨ ਲਾਓ, ਆਰਾਮ ਨਾਲ ਸਟੱਡੀ ਕਰੋ ਇੰਟਰਨੈਟ ਤੇ। ਅਲੱਗ-ਅਲੱਗ ਟੌਪਰਸ ਹੋਣਗੇ, ਉਹ ਆਪਣਾ ਆਪਣਾ ਐਕਸਪੀਰੀਅੰਸ ਉਹਦੇ ਵਿੱਚ ਉਹਨਾਂ ਨੇ ਦੱਸਿਆ ਹੋਣਾ ਕਿ ਮੈਂ ਇਹ ਕਿਤਾਬें ਪੜ੍ਹੀ ਹੈ, ਮੈਂ ਇਸ ਤਰੀਕੇ ਨਾਲ ਕੀਤੀ ਹੈ, ਮੈਂ ਉਸ ਤਰੀਕੇ ਨਾਲ ਕੀਤੀ ਹੈ ਨਾ। ਉਸ ਤੋਂ ਬਾਅਦ ਇਹ ਇੱਕ ਵੀਕ ਦਸ ਡੇਜ਼ ਦੀ ਐਕਸਰਸਾਈਜ਼ ਕਰਨ ਤੋਂ ਬਾਅਦ ਤੁਸੀਂ ਆਪਣੀ ਸਟ੍ਰੈਟਜੀ ਚੌਕ ਆਊਟ ਕਰੋ, ਕਿਉਂਕਿ ਹਰ ਕਿਸੇ ਦਾ ਸ਼ਡਿਊਲ ਵੱਖਰਾ ਹੁੰਦਾ ਹੈ। ਇੱਕ ਜਿਹੜਾ ਵਰਕਿੰਗ ਪ੍ਰੋਫੈਸ਼ਨਲ ਹੈ, ਉਹਦੇ ਲਈ ਡਿਫਰੈਂਟ ਸਟ੍ਰੈਟਜੀ ਹੁੰਦੀ ਹੈ। ਇੱਕ ਜਿਹੜਾ ਸਟੂਡੈਂਟ ਹੈ, ਕਾਲਜ ਗੋਇੰਗ ਹੈ, ਉਹਦੇ ਲਈ ਵੱਖਰੀ ਹੈ, ਸਕੂਲ ਗੋਇੰਗ ਦੇ ਲਈ ਵੱਖਰੀ ਹੈ। ਆਪਣੀ ਇੱਕ ਸਟ੍ਰੈਟਜੀ ਚੌਕ ਆਊਟ ਕਰੋ। ਬੇਸਿਕ ਮੈਂ ਤੁਹਾਨੂੰ ਦੱਸ ਦੇਣਾ ਕਿ ਭਾਵੇਂ ਤੁਸੀਂ ਜਿਹੜੀ ਮਰਜ਼ੀ ਸਟ੍ਰੈਟਜੀ ਚੁਣ ਲਓ, ਬਟ ਕੁਝ ਜਿਹੜੇ ਹੈਗੇ ਆ, ਉਹ ਜਿਹੜੀ ਗਰਾਊਂਡ ਜ਼ੀਰੋ ਹੈ, ਉਹ ਕਰਨਾ ਹੀ ਪੈਣਾ ਹੈ ਕੰਮ। ਉਹ ਹੈ ਨਾਈਨਥ ਕਲਾਸ ਤੋਂ ਲੈ ਕੇ ਟਵੈਲਥ ਕਲਾਸ ਤੱਕ ਜਿਹੜੀ ਹੈ ਐਨਸੀਆਰ ਐਨਸੀਆਰਟੀ ਦੀ ਬੁੱਕਸ ਹੁੰਦੀਆਂ, ਉਹ ਪੜ੍ਹਨੀਆਂ ਪੈਣੀਆਂ ਐਂਡ ਰੀਡ it ਬੈਕਵਰਡਸ। ਕਿੱਦਾਂ ਕਿ ਪਹਿਲੇ ਤੁਸੀਂ ਟੈਂਥ ਦੀ ਪੜ੍ਹੋ, ਪਹਿਲੇ ਤੁਸੀਂ ਨਾਈਨ ਤੋਂ ਟਵੈਲਵ ਸ਼ੁਰੂ ਕਰੋ, ਠੀਕ ਹੈ? ਅਗਰ ਜੇ ਨਾਈਨਥ ਦੀ ਤੁਹਾਨੂੰ ਨਹੀਂ ਸਮਝ ਆ ਰਹੀ, ਸਪੋਜ਼ ਕਰੋ, ਤੇ ਨਾਈਨਥ ਤੋਂ ਬਾਅਦ ਤੁਸੀਂ ਏਟਥ ਦੀ ਪੜ੍ਹ ਲਓ, ਕਿਉਂਕਿ ਏਟਥ ਵਾਲੀ ਆਲਰੇਡੀ ਨਾਈਨਥ 'ਚ ਕਵਰ ਹੁੰਦੀ ਹੈ। ਏਟਥ ਦੀ ਨਹੀਂ ਤੁਹਾਨੂੰ ਕੁਝ ਜਿਹੜੇ, ਕਿਉਂਕਿ ਨਾ ਕੀ ਹੁੰਦਾ, ਏਟਥ ਦੇ ਵਿੱਚ ਜਿਹੜੀ ਡੈਫੀਨੇਸ਼ਨਸ ਹੁੰਦੀਆਂ, ਨਾਈਨਥ ਦੇ ਵਿੱਚ ਉਹ ਉਹ ਸਿਰਫ ਕੀਵਰਡ ਯੂਜ਼ ਹੁੰਦਾ, ਡੈਫੀਨੇਸ਼ਨ ਏਟਥ ਵਾਲੀ 'ਚ ਹੁੰਦੀ ਆ। ਏਟਥ ਵਾਲੀ ਤੁਹਾਨੂੰ ਐਨਸੀਆਰਟੀ ਨਹੀਂ ਸਮਝ ਆ ਰਹੀ, ਸੈਵਨਥ ਵਾਲੀ ਤੇ ਚੱਲ ਜਾਓ। ਸੈਵਨਥ ਵਾਲੀ ਨਹੀਂ ਆ ਰਹੀ, ਸਿਕਸਥ ਤੇ ਚੱਲ ਜਾਓ। Move backward, but nine to twelve ਤਾਂ ਪੜ੍ਹਨੀ ਪੜ੍ਹਨੀ ਹੈ। ਇਹ ਫਰਸਟ ਪਾਰਟ ਹੈ। ਇੱਥੋਂ ਤੁਹਾਡਾ, this is called foundation. ਇਹ ਫਾਊਂਡੇਸ਼ਨ ਹੈ। ਇਹ ਮਤਲਬ ਜਿਹੜਾ ਹੈ ਥੋੜਾ ਜਿਹਾ ਰਾਅ ਵਰਕ ਹੈ। ਕਈ ਲੋਕ, ਕਈ ਬੱਚੇ ਇਹਨੂੰ ਬਾਈਪਾਸ ਕਰ ਦਿੰਦੇ ਆ, but I would strongly advise ਕਿ ਉਹ ਬੈਡਰੌਕ ਹੈ, ਉਹਨੂੰ ਬਾਈਪਾਸ ਨਹੀਂ ਕਰਨਾ। ਫਿਰ ਕਦੇ ਕਦੇ ਬੱਚੇ ਕਹਿ ਦਿੰਦੇ ਆ ਜੀ ਯਾਰ ਉਹ ਉੱਦਾਂ ਦਾ ਪੇਪਰ 'ਚ ਸਵਾਲ ਆ ਗਿਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਉਹ ਤਾਂ ਪਤਾ ਨਹੀਂ ਲੱਗਿਆ because ਤੁਸੀਂ ਸਿਰਫ ਕੋਚਿੰਗ ਦਾ ਜਿਹੜਾ ਮਸਾਲਾ ਸੀ ਉਹ ਪੜ੍ਹ ਰਹੇ ਸੀ, ਕਿਤਾਬਾਂ ਤਾਂ ਪੜ੍ਹੀਆਂ ਨਹੀਂ ਹੈਗੀਆਂ, ਤਾਂ ਨਹੀਂ ਪਤਾ ਲੱਗਿਆ। ਇਸੀਲਿਏ ਜਿਹੜੀ ਉਹ ਨਾਈਨ ਟੂ ਟਵੈਲਵ the books ਹੈ, ਉਹ ਜ਼ਰੂਰ ਪੜ੍ਹਨੀ ਹੈ। ਉਸ ਤੋਂ ਬਾਅਦ ਜਿਹੜੀ ਲੈਵਲ ਟੂ ਪ੍ਰਿਪਰੇਸ਼ਨ ਹੈ, ਲੈਵਲ ਵਨ ਹੋ ਗਈ, level two is reference books. Now Har subject ਦੀਆਂ ਰੈਫਰੈਂਸ ਬੁੱਕਸ ਹੁੰਦੀਆਂ। ਉਹ ਕਿੱਦਾਂ ਹੋਏਗਾ? ਪੋਲਿਟੀ ਦੇ ਲਈ ਉਹ ਤੁਸੀਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿਹੜੀ ਰੈਫਰੈਂਸ ਬੁੱਕਸ ਹੈ? ਮੈਂ ਕਿੱਦਾਂ ਗਿਆ? ਤੁਸੀਂ ਇੱਕ ਵੀਕ ਦੇ ਵਿੱਚ ਇੱਕ ਐਕਸਰਸਾਈਜ਼ ਕਰੋ, ਜਿਹੜੇ ਟੌਪਰਸ ਨੇ, ਜਿਹੜੇ ਵਧੀਆ ਰੈਂਕਸ ਆਈਆਂ ਉਹਨਾਂ, ਉਹ ਰੈਫਰੈਂਸ ਬੁੱਕਸ ਵੀ ਆਲਮੋਸਟ ਡਿਸਾਈਡਡ ਹੈ। ਪੋਲਿਟੀ ਦੇ ਲਈ ਤੁਸੀਂ ਦੇਖੋਗੇ ਲਕਸ਼ਮੀਕਾਂਤ ਹੈ, ਤੁਸੀਂ ਆਪਣੇ ਮਾਡਰਨ ਇੰਡੀਆ ਦੇ ਲਈ ਦੇਖੋਗੇ ਰਾਜੀਵ ਅਹੀਰ ਹੈ। ਇਸ ਤਰੀਕੇ ਦੀਆਂ ਤੁਹਾਨੂੰ ਅਲੱਗ-ਅਲੱਗ ਬੁੱਕਸ ਮਿਲ ਜਾਣਗੀਆਂ ਅਲੱਗ ਸਬਜੈਕਟ ਵਾਈਜ਼। ਉਹ ਬੁੱਕਸ ਉਠਾ ਲਓ। That is level two of preparation. ਇਹ ਜਿਹੜੇ ਦੋਨੋਂ ਪਾਰਟ ਹੈ, level one and level two, ਹੋ ਗਿਆ ਸਟੈਟਿਕ, ਮਤਲਬ ਇਹ ਪੋਰਸ਼ਨ ਚੇਂਜ ਨਹੀਂ ਹੁੰਦਾ ਜਿਹੜੀ ਬੁੱਕਸ ਹੈ। Now come the dynamic part, ਜਿਹੜਾ ਪੋਰਸ਼ਨ ਚੇਂਜ ਹੁੰਦਾ ਹੈ।
ਉਹ ਕਿੱਥੋਂ ਪਤਾ ਲੱਗੇਗਾ? ਉਹ ਹੋਏਗਾ ਤੁਸੀਂ ਨਿਊਜ਼ਪੇਪਰ ਰੀਡਿੰਗ ਕਰੋ। ਹੁਣ ਜਿਹੜੇ ਜਿਹੜੀ ਲੈਂਗੁਏਜ 'ਚ ਤੁਸੀਂ ਪੇਪਰ ਦੇਣਾ ਹੈ, ਯੂਜੂਅਲੀ ਹਿੰਦੀ, ਇੰਗਲਿਸ਼, ਪੰਜਾਬੀ, ਜਿਹੜੀ ਲੈਂਗੁਏਜ 'ਚ ਤੁਸੀਂ ਦੇਣਾ ਚਾਹੁੰਦੇ ਹੋ, ਉਸ ਲੈਂਗੁਏਜ ਦੀ ਤੁਸੀਂ ਜਿਹੜੀ ਹੈਗੀ ਆ ਉਹ ਨਿਊਜ਼ਪੇਪਰ ਰੀਡਿੰਗ ਕਰੋ। ਉਹ ਕਿਉਂਕਿ ਉਹ ਡਾਇਨਾਮਿਕ ਹੈ, ਉਹ ਡਾਇਨਾਮਿਕ ਹੈ। ਜਿਹੜਾ ਤੁਹਾਡਾ ਆਨਸਰ ਰਾਈਟਿੰਗ, ਜਦੋਂ when you will write answer writing, mains ਦੀ ਜਿਹੜੀ ਆਨਸਰ ਰਾਈਟਿੰਗ ਕਰਨੀ ਹੈ, ਉਹਦੇ ਵਿੱਚ ਬ੍ਰੌਡਲੀ ਕਲਾਸੀਫਾਈਂਗ ਦੋ ਟਾਈਪ ਦਾ ਕੰਟੈਂਟ ਲਿਖਣਾ ਹੁੰਦਾ ਹੈ ਜਿਹੜਾ ਇਸ ਸਾਨੂੰ, I call it cooking the answer, because ਜਿਹੜਾ ਯੂਪੀਐਸਸੀ ਦਾ ਪੇਪਰ ਹੁੰਦਾ ਹੈ, ਐਵਰੀਥਿੰਗ ਪੁੱਛਦੇ ਹੈ ਜੀ ਯੂਪੀਐਸਸੀ ਦੇ ਵਿੱਚ everything is above and below the sky can be asked in U P S C। ਤੇ ਫਾਈਨਲ ਪੇਪਰ ਦੇ ਵਿੱਚ ਤੁਸੀਂ ਦੇਖੋਗੇ, ਇਸ ਐਗਜ਼ਾਮ ਸੈਂਟਰ ਦੇ ਬਾਹਰ ਵੀ ਬੱਚੇ ਕਿਤਾਬ ਖੋਲ ਕੇ ਪੜ੍ਹਦੇ ਰਹਿੰਦੇ, but I think that is not advisable. What you should know ਕਿ ਜੇ ਅਗਰ ਮੇਰੇ ਕੋਲ ਕੋਈ ਸਬਜੈਕਟ ਦਿੱਤਾ ਗਿਆ ਹੈ ਤਾਂ I should have two hundred words answer ready। ਉਹ ਮੇਰੀ ਮਸਲ ਪਾਵਰ ਚ ਹੋਣਾ ਚਾਹੀਦਾ, ਉਹ ਕਿ ਪ੍ਰੈਕਟਿਸ ਚੋਂ ਆਉਂਦਾ ਹੈ। ਮਤਲਬ this is a bigger topic ਕਿ ਆਨਸਰ ਰਾਈਟਿੰਗ ਕਿੱਦਾਂ ਕਰਨੀ ਹੈ, ਬਟ ਬੇਸਿਕ ਜੇ ਆਪਾਂ ਬਹੁਤਾ ਮਤਲਬ ਇਹਨੂੰ ਸਿੰਪਲੀਫਾਈ ਕਰੀਏ, so start with your N C E R T। ਜਿਹੜੀ ਯੂਪੀਐਸਸੀ ਹੈ, ਉਸ ਦੀ ਤਿਆਰੀ ਨੌ ਤੋਂ ਬਾਰ੍ਹਵੀਂ ਦੀ ਜਿਹੜੀ ਐਨਸੀਆਰਟੀਜ਼ ਹੈ, ਉਸ ਤੋਂ ਸ਼ੁਰੂ ਹੁੰਦੀ ਹੈ। ਔਰ ਇੱਕ ਚੀਜ਼ ਔਰ, ਯੂਪੀਐਸਸੀ ਦੇ ਵਿੱਚ ਜਿਹੜਾ ਆਈਪੀਐਸ ਜਾਂ ਬਣਨਾ ਹੈ, ਆਈਏਐਸ ਬਣਨਾ, ਉਹਦੇ ਵਿੱਚ ਇਹ ਹੈ ਕਿ ਕਿਹੜੀ ਚੀਜ਼ ਨਹੀਂ ਪੜ੍ਹਨੀ is more important then ਕੀ ਪੜ੍ਹਨਾ। ਉਹ ਕਿੱਦਾਂ ਪਤਾ ਲੱਗੇਗਾ ਕਿ ਕਿਹੜੀ ਚੀਜ਼ ਪੜ੍ਹਨੀ ਹੈ, ਕਿਹੜੀ ਚੀਜ਼ ਨਹੀਂ ਪੜ੍ਹਨੀ? ਸਿਲੇਬਸ, ਪਿਛਲੇ ਸਾਲ ਦਾ ਸਿਲੇਬਸ ਉਠਾਓ, ਬੜਾ ਹੀ ਡਿਟੇਲਡ ਤੇ ਐਲੈਬੋਰੇਟ ਸਿਲੇਬਸ ਹੈ। ਉਹ ਸਿਲੇਬਸ ਦੇ ਵਿੱਚ ਜਿਹੜੀ ਚੀਜ਼ ਨਹੀਂ ਉਸ ਸਿਲੇਬਸ 'ਚ ਮੈਂਸ਼ਨ ਹੈ, ਉਹ ਨਹੀਂ ਪੜ੍ਹਨੀ। ਦੂਸਰਾ ਜਿਹੜਾ ਇੰਪੋਰਟੈਂਟ ਬੈਰੋਮੀਟਰ ਹੈ ਜਾਂ ਜਿੱਥੋਂ ਆਪਾਂ ਫਿਲਟਰ ਕਰਨਾ ਹੈ, ਉਹ ਹੈ ਪ੍ਰੀਵੀਅਸ ਈਅਰ ਕੁਐਸਚਨ ਪੇਪਰ। ਤੁਸੀਂ ਪਿਛਲੇ ਪੰਜ ਸੱਤ ਸਾਲ ਦੇ ਆਪਣਾ ਪੇਪਰ ਉਠਾ ਲਓ, ਜਿਹੜੀ ਚੀਜ਼ ਸਿਲੇਬਸ ਦੇ ਵਿੱਚ ਵੀ ਨਹੀਂ ਦਿੱਤੀ ਗਈ, ਜਿਹੜੀ ਚੀਜ਼, ਜਿਹੜੇ ਟੌਪਿਕ ਉਨ ਪੇਪਰਾਂ ਦੇ ਵਿੱਚ ਵੀ ਨਹੀਂ ਪੁੱਛੇ ਗਏ, ਉਹ ਬਿਲਕੁਲ ਨਹੀਂ ਪੜ੍ਹਨੇ, ਉਹ those are useless. ਤੇ ਇਹ ਕਿਉਂਕਿ <coughs> ਬਹੁਤ ਸਾਰੇ ਸਟੇਟਮੈਂਟਸ, ਬਹੁਤ ਕੁਝ ਚੱਲਦਾ ਰਹਿੰਦਾ ਨਿਊਜ਼ ਦੇ ਵਿੱਚ, ਬਟ ਇੱਕ ਯੂਪੀਐਸਸੀ ਐਸਪੀਰੈਂਟਸ ਨੂੰ ਪਤਾ ਹੋਣਾ ਚਾਹੀਦਾ ਕਿਹੜੀ news for U P S C point of view relevant and irrelevant, ਠੀਕ ਹੈ? ਤੋ U P S C is more important in policy formulation, policy analysis and what are the ਉਹਦੇ ਵਿੱਚ ਵੀਕਨੈਸਸ ਕੀ ਹੈ ਤੇ ਕਿੱਦਾਂ ਉਹਨਾਂ ਨੂੰ ਇੰਪਰੂਵ ਕਰ ਸਕਦੇ ਆ, rather than some flashy statement ਜਿਹੜੇ ਮੀਡੀਆ ਦੇ ਵਿੱਚ ਚੱਲਦੇ ਆ। That is none of your concern as far as U P S C preparation is concerned. ਤੇ ਇੱਥੋਂ ਆਪਾਂ ਸ਼ੁਰੂ ਕਰ ਸਕਦੇ ਹਾਂ ਯੂਪੀਐਸਸੀ। ਹੋ ਗਿਆ ਬੇਟਾ your?
Afternoon sir, my name is Kanchan. Sir, ਮੈਂ ਆਈਪੀਐਸ ਬਣਨਾ ਚਾਹੁੰਦੀ ਹਾਂ ਅਤੇ ਇਸ ਵਕਤ ਮੇਰੀ ਸਭ ਤੋਂ ਵੱਡੀ ਮੋਟੀਵੇਸ਼ਨ ਤੁਹਾਡੇ ਵਰਗੇ ਆਈਪੀਐਸ ਆਫੀਸਰਸ ਨੇ। ਅਤੇ ਸਰ, ਮੇਰਾ ਤੁਹਾਡੇ ਤੋਂ ਇਹ ਕੁਐਸਚਨ ਹੈ ਕਿ ਤੁਸੀਂ ਆਈਪੀਐਸ ਬਣਨ ਲਈ ਕਿਹੜੇ ਕਿਹੜੇ ਐਗਜ਼ਾਮ ਕਰੈਕ ਕੀਤੇ ਆ ਅਤੇ ਕਿਵੇਂ ਕੀਤੇ ਆ?
ਬੇਟਾ, ਆਈਪੀਐਸ ਬਣਨ ਦੇ ਲਈ ਇੱਕੋ ਹੀ ਐਗਜ਼ਾਮ ਦੇਣਾ ਪੈਂਦਾ ਯੂਪੀਐਸਸੀ ਦਾ, ਸਿਵਲ ਸਰਵਿਸਿਜ਼ ਐਗਜ਼ਾਮੀਨੇਸ਼ਨ। ਸੋ ਇਹ ਇੱਕ month long, year long exam ਹੁੰਦਾ, ਇੱਕ ਸਾਲ ਚੱਲਦਾ। ਉਹਦੇ ਵਿੱਚ ਉਹਦੇ ਤਿੰਨ ਪੜਾਅ ਹੁੰਦੇ ਆ। ਪਹਿਲਾ ਹੁੰਦਾ ਹੈ ਪ੍ਰੀਲਿਮਸ, ਦੂਜਾ ਹੁੰਦਾ ਹੈ ਮੇਨਸ ਮੇਨਸ ਤੇ ਤੀਜਾ ਹੁੰਦਾ ਹੈ ਪਰਸਨੈਲਿਟੀ ਟੈਸਟ। ਤੇ ਜਿਹੜਾ ਪਹਿਲਾ ਹੁੰਦਾ ਹੈ, ਉਹ ਇੱਕ ਆਬਜੈਕਟ ਆਪਣਾ ਆਬਜੈਕਟਿਵ ਪੇਪਰ ਹੁੰਦਾ ਹੈ, ਮਤਲਬ ਆਪਣਾ ਐਮਸੀਕਿਊ ਟਾਈਪ ਹੁੰਦਾ ਹੈ ਪ੍ਰੀਲਿਮਸ। ਉਹਦੇ ਵਿੱਚ ਦੋ ਪੇਪਰ ਹੁੰਦੇ ਆ, ਵਨ is general science, ਜਿਹੜਾ ਜਨਰਲ ਸਟੱਡੀਜ਼ ਦਾ ਪੇਪਰ ਹੁੰਦਾ ਹੈ, ਐਂਡ ਸੈਕੰਡ is C set, ਜਿਹੜਾ ਕਿ ਇੱਕ ਆਪਣਾ ਐਨਾਲਿਟਿਕਸ, ਜਿਹੜਾ ਮੈਥਮੈਟਿਕਸ ਐਨਾਲਿਟਿਕਸ ਦਾ ਪੇਪਰ ਹੁੰਦਾ ਹੈ।
ਸੈਕੰਡ is ਹੁੰਦਾ ਹੈ, ਉਸ ਤੋਂ ਬਾਅਦ ਨੈਕਸਟ ਜਿਹੜਾ ਪੜਾਅ ਉਹ ਆਉਂਦਾ ਮੇਨਸ। ਮੇਨਸ ਦੇ ਵਿੱਚ ਚਾਰ ਜੀਐਸ ਦੇ ਪੇਪਰ ਹੁੰਦੇ ਆ, ਇੱਕ ਐਸੇ ਦਾ ਹੁੰਦਾ, ਇੱਕ ਐਥਿਕਸ ਦਾ ਹੁੰਦਾ, ਦੋ ਆਪਸ਼ਨਲ ਦੇ ਹੁੰਦੇ। ਇਹ ਹੋ ਜਾਂਦਾ ਮੇਨਸ। ਮੇਨਸ ਇਸ ਦੀ ਜਿਹੜਾ ਮੇਜਰ ਮਾਰਕਿੰਗ ਕਰੀਬ ਸਤਾਈ ਸੌ ਅਠਾਈ ਸੌ ਦਾ ਪੂਰਾ ਪੇਪਰ ਹੁੰਦਾ ਹੈ ਟੋਟਲ ਮਾਰਕਿੰਗ, ਉਹਦੇ ਜਿਹੜਾ ਮੈਜੋਰਿਟੀ ਚੰਕ ਹੈ that is decided by mains. ਉਸ ਤੋਂ ਬਾਅਦ ਲਾਸਟ ਦੇ ਵਿੱਚ ਜਿਹੜਾ ਹੁੰਦਾ ਪਰਸਨੈਲਿਟੀ ਟੈਸਟ। ਜਦੋਂ ਤੁਸੀਂ, ਅੱਛਾ ਇਹ ਇੱਦਾਂ ਹੈ ਕਿ ਜਦੋਂ ਤੁਸੀਂ ਪ੍ਰੀਲਿਮਸ ਕੁਆਲੀਫਾਈ ਕਰਦੇ ਹੋ ਤਾਂ ਹੀ ਤੁਸੀਂ ਮੇਨਸ ਦੇ ਸਕਦੇ ਹੋ, ਜਦੋਂ ਮੇਨਸ ਕਰਦੇ ਹੋ ਤਾਂ ਹੀ ਪਰਸਨੈਲਿਟੀ ਦੇ ਸਕਦੇ ਹੋ। ਜੇ ਤੁਸੀਂ ਇੱਕ ਵੀ ਸਟੇਜ ਦੇ ਵਿੱਚ, ਜੇ ਸਪੋਜ਼ ਕਰੋ ਤੁਸੀਂ ਪ੍ਰੀਲਿਮਸ ਤੁਹਾਡਾ ਤੁਹਾਡਾ ਲਾਸਟ ਵਾਲਾ ਨਹੀਂ ਪਾਰ ਹੋਇਆ, ਤੇ then you come back to zero, ਫਿਰ ਅਗੇਨ ਤੁਸੀਂ ਨੈਕਸਟ ਈਅਰ ਪ੍ਰੀਲਿਮਸ ਦੋਗੇ, ਫਿਰ ਮੇਨਸ ਦੋਗੇ, ਫਿਰ ਸੋ ਇਸ ਤਰੀਕੇ ਨਾਲ ਇਹ ਸਾਈਕਲ ਚੱਲਦੀ ਹੈ। ਹਰ ਸਾਲ ਹੀ ਪੇਪਰ ਹੁੰਦਾ ਹੈ, ਮਤਲਬ this is a very schedule, ਸਾਲ ਦੇ ਸ਼ੁਰੂਆਤ 'ਚ ਸ਼ਡਿਊਲ ਆ ਜਾਂਦਾ ਹੈ ਤੇ ਜਨਰਲੀ ਪ੍ਰੀਲਿਮਸ ਜਿਹੜਾ ਹੈਗਾ ਮਈ ਜੂਨ ਦੇ ਮਹੀਨੇ 'ਚ ਪ੍ਰੀਲਿਮਸ ਹੁੰਦਾ ਹੈ ਤੇ ਉਹਦਾ ਰਿਜ਼ਲਟ ਫਿਰ ਲਗਭਗ ਲਗਭਗ ਇੱਕ ਸਾਲ ਬਾਅਦ ਆਉਂਦਾ ਹੈ। ਇਹ ਪ੍ਰੋਸੈਸ ਹੈ ਬੇਟਾ, ਇਹੀ ਪੇਪਰ ਦਿੱਤਾ ਸੀਗਾ। ਹਾਂਜੀ,
ਜਾ ਰਿਹਾ।
ਇਹ ਜੀ ਬੜਾ ਹੀ ਪੰਜਾਬ ਸਰਕਾਰ ਵੱਲੋਂ ਬੜਾ ਹੀ ਨਵੇਕਲਾ ਤੇ ਬੜਾ ਹੀ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿਹਦੇ 'ਚ ਆਪਣੇ ਜਿਹੜੇ ਸੀਨੀਅਰ ਅਫਸਰ ਜਿਹੜੇ ਹੈਗੇ ਆ ਗਵਰਨਮੈਂਟ ਦੇ, ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਜਿਹੜੀ ਬੱਚਿਆਂ ਨਾਲ ਅਸੀਂ ਇੰਟਰੈਕਸ਼ਨ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਅੱਜ ਮੈਂ ਇੱਥੇ ਜਲੰਧਰ ਦੇ ਵਿੱਚ ਜਿਹੜਾ ਸਾਡਾ ਸਕੂਲ ਆਫ ਐਮੀਨੈਂਸ ਹੈ ਇਹਦੇ ਵਿੱਚ ਆਇਆ ਤੇ ਬੱਚਿਆਂ ਦੇ ਨਾਲ ਬੜੇ ਚੰਗੇ ਮਾਹੌਲ ਦੇ ਵਿੱਚ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਦੀ ਜਿਹੜੀ ਹੈਗੀ ਇੱਥੇ ਐਜੂਕੇਸ਼ਨ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਸਾਰਾ ਚੱਲ ਰਿਹਾ ਹੈ। ਤੇ ਜਿਹੜੇ ਇਹਨਾਂ ਦੇ ਪ੍ਰਿੰਸੀਪਲ ਸਰ ਸੀਗੇ ਦਿਨੇਸ਼ ਸਰ ਨਾਲ, ਉਹਨਾਂ ਨਾਲ ਵੀ ਗੱਲ ਕੀਤੀ ਤੇ ਟੀਚਰਸ ਨਾਲ ਵੀ ਜਿਹੜੀ ਹੈ ਗੱਲ ਕੀਤੀ। ਬੜਾ ਹੀ ਬੜਾ ਚੰਗਾ ਮੈਂਟਰਿੰਗ ਜਿਹੜੀ ਹੈਗੀ ਹੈ ਬੱਚਿਆਂ ਦੀ ਕੀਤੀ ਜਾ ਰਹੀ ਹੈ ਤੇ ਬੱਚਿਆਂ ਨੇ ਅੱਗੇ ਆਪਣੇ ਅੱਗੇ ਕਰੀਅਰ ਪਲਾਨਸ ਦੇ ਬਾਰੇ ਵੀ ਦੱਸਿਆ। ਮੈਨੂੰ ਇਹ ਜਾਣ ਕੇ ਵਧੀਆ ਲੱਗਿਆ ਕਿ ਬੱਚੇ ਜਿਹੜੇ ਹੈਗੇ ਇਹਨਾਂ ਨੇ ਇਤਨੀ ਛੋਟੀ ਉਮਰ ਦੇ ਵਿੱਚ ਹੀ ਇਸ ਗੱਲ ਦਾ ਇਹਨਾਂ ਨੇ ਇੱਕ ਸੋਚਿਆ ਹੋਇਆ ਹੈ ਕਿ ਅੱਗੇ ਅਸੀਂ ਇਹਨਾਂ ਨੇ ਲਾਈਫ 'ਚ ਕੀ ਕਰਨਾ ਹੈ, ਜੋ ਸੁਣ ਕੇ ਚੰਗਾ ਲੱਗਿਆ। ਤੇ ਇਹ ਕੋਈ ਪਹਿਲੀ ਤੇ ਆਖਰੀ ਵਿਜ਼ਿਟ ਨਹੀਂ, ਪਹਿਲੀ ਜ਼ਰੂਰ ਹੈ ਬਟ ਆਖਰੀ ਵਿਜ਼ਿਟ ਨਹੀਂ ਹੈਗੀ ਆ ਇਹ। ਇਸ ਤਰੀਕੇ ਨਾਲ ਜ਼ਰੂਰ ਅਸੀਂ ਮੈਂ ਬੱਚਿਆਂ ਦੇ ਨਾਲ ਸਾਡੀ ਲਗਾਤਾਰ ਜਿਹੜੀ ਹੈ ਇੰਟਰੈਕਸ਼ਨ ਜਾਰੀ ਰਹੇਗੀ ਤੇ ਕੋਈ ਵੀ ਇਹਨਾਂ ਨੂੰ ਜਿਸ ਕਿਸੇ ਵੀ ਤਰੀਕੇ ਦੀ ਜੇ ਕੋਈ ਦੁੱਖ ਤਕਲੀਫ ਆਉਂਦੀ ਹੈ, ਉਹ ਅਸੀਂ ਸਰਕਾਰ ਤੱਕ ਜ਼ਰੂਰ ਇਹਨਾਂ ਦੀ ਇਹ ਬੇਨਤੀ ਕਰਾਂਗੇ ਤੇ ਆਪਣੇ ਵੱਲੋਂ ਵੀ ਪਰਸਨਲੀ ਜੋ ਵੀ ਹੋਊਗੀ ਅਸੀਂ ਇਹਦਾ ਇਹਦਾ ਜਿਹੜਾ ਕੋਈ ਨਾ ਕੋਈ ਸੋਲੂਸ਼ਨ ਇਹਦੀ ਲੱਭਣ ਦੀ ਕੋਸ਼ਿਸ਼ ਕਰਾਂਗੇ।
ਬੱਚਿਆਂ ਦੇ ਨਾਲ ਤੁਹਾਡੇ
ਸਰ, ਕਹਿ ਸਕਦੇ ਹਾਂ ਕਿ ਸਕੂਲ ਅਡਾਪਟ ਕਰ ਲਿਆ ਤੁਸੀਂ ਇਹ ਵਾਲਾ?
ਨਹੀਂ ਜੀ, ਸਕੂਲ ਨੇ ਸਾਨੂੰ ਅਡਾਪਟ ਕਰ ਲਿਆ ਜੀ ਬੇਸਿਕਲੀ, because school ਦੇ ਵਿੱਚ ਬੱਚਿਆਂ ਦੇ ਨਾਲ ਆ ਕੇ ਇਹਨਾਂ ਦੇ ਨਾਲ ਇੰਟਰੈਕਸ਼ਨ ਕਰਕੇ ਸਾਨੂੰ ਬੜਾ ਹੌਸਲਾ ਹੁੰਦਾ ਹੈ, ਅਸੀਂ ਆਪ ਬੜੇ ਮੋਟੀਵੇਟ ਹੁੰਦੇ ਹਾਂ ਤੇ ਬੜਾ ਚੰਗਾ ਲੱਗਦਾ ਹੈ ਜਦੋਂ ਸਾਡਾ ਕੰਟਰੀ ਦਾ ਯੂਥ, ਯੰਗ ਬਲੱਡ ਉਹਨਾਂ ਨਾਲ ਇੰਟਰੈਕਟ ਕਰੀਏ ਤੇ ਉਹਨਾਂ ਦੀ ਕਿਉਂਕਿ ਉਹਨਾਂ ਦੇ ਉਹਨਾਂ ਦੀ ਅੱਖਾਂ ਦੇ ਵਿੱਚ ਜਿਹੜਾ ਪੈਸ਼ਨ ਹੁੰਦਾ ਹੈ ਤੇ ਜਿਹੜਾ ਉਹ ਜਿਹੜੀ ਇਨੋਸੈਂਸ ਹੁੰਦੀ ਹੈ ਉਹ ਸਾਨੂੰ ਮੋਟੀਵੇਟ ਕਰਦੀ ਹੈ।
ਹੂੰ।
ਬੱਚਿਆਂ ਦੇ ਨਾਲ ਗੱਲਬਾਤ ਕੀਤੀ, ਬੱਚਿਆਂ ਨੇ ਕੀ ਮੇਨ ਵਿਊ ਦਿੱਤੇ ਨੇ, ਤੁਹਾਡੇ ਨਾਲ ਵੀ ਗੱਲਬਾਤ ਹੋਈ?
ਜੀ ਬੱਚਿਆਂ ਨੇ ਆਪਣੀ ਗੱਲ ਰੱਖੀ ਤੇ ਉਹਨਾਂ ਨੇ ਕੀ ਕਹਿੰਦੇ ਆ ਆਪਣੇ ਫਿਊਚਰ ਪਲਾਨਸ ਦੇ ਬਾਰੇ ਮੈਨੂੰ ਦੱਸਿਆ, ਕਿਸ ਤਰੀਕੇ ਨਾਲ ਉਹਨਾਂ ਨੂੰ ਇੱਥੇ ਚੰਗੇ ਡਾਇਰੈਕਸ਼ਨ ਤੇ ਚੰਗੀ ਮੈਂਟਰਿੰਗ ਕੀਤੀ ਜਾ ਰਹੀ ਹੈ ਉਹਦੇ ਬਾਰੇ ਦੱਸਿਆ ਤੇ ਅੱਗੇ ਵੀ ਜਿਹੜੀ ਹੈਗੀ ਆ ਅਸੀਂ ਇਨ ਟੱਚ ਰਵਾਂਗੇ ਬੱਚਿਆਂ ਦੇ ਨਾਲ ਤੇ ਜੋ ਵੀ ਕੋਈ ਕਿਸ ਤਰੀਕੇ ਦੀ ਕੋਈ ਅੱਗੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਇਹਨਾਂ ਨੂੰ ਕਿਸੇ ਤਰੀਕੇ ਦੀ ਡਾਇਰੈਕਸ਼ਨ ਦੀ ਲੋੜ ਹੈ, ਉਹ ਅਸੀਂ ਪਰਸਨਲੀ ਵੀ ਉਹਨੂੰ ਮੈਂ ਇੰਸ਼ੋਰ ਕਰੂੰਗਾ ਕਿ ਉਹ ਤਰੀ ਉਹਨਾਂ ਨੂੰ ਟਾਈਮਲੀ ਤਰੀਕੇ ਨਾਲ ਉਹ ਸੌਰਟ ਆਊਟ ਹੋ ਜਾਏ ਤੇ ਜੇ ਕੋਈ ਗੱਲ ਸਰਕਾਰ ਤੱਕ ਪਹੁੰਚਾਉਣੀ ਹੈ, ਅਸੀਂ ਉਹਨਾਂ ਨੂੰ ਸਮੇਂ ਸਿਰ ਤਰੀਕੇ ਨਾਲ ਪਹੁੰਚਾਵਾਂ ਪਹੁੰਚਾਵਾਂਗੇ ਵੀ ਤੇ ਉਹਦਾ ਕੋਈ ਸੋਲੂਸ਼ਨ ਵੀ ਅਸੀਂ ਉਹਦਾ ਲੈ ਕੇ ਕਰਾਂਗੇ, ਹੱਲ ਕਰਾਂਗੇ।
ਸਰ, ਬੜੇ ਸਾਰੇ ਬੱਚੇ ਨੇ ਜਿਵੇਂ ਕਿ ਉਹਨਾਂ ਦੀ ਮਨ ਦੀ ਇੱਛਾ ਹੈਗੀ ਕਿ ਅੱਗੇ ਜਾ ਕੇ ਉਹ ਆਈ ਪੀ ਐਸ, ਆਈ ਏ ਐਸ ਬਣਨ, ਪਰ ਇਹ ਬੜੇ ਸਾਰੇ ਪਰਿਵਾਰ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਅਫੋਰਡ ਨਹੀਂ ਕਰ ਪਾਉਣਗੇ। ਸੋ ਉਹਨਾਂ ਬੱਚਿਆਂ ਦੇ ਲਈ ਕੋਈ ਖਾਸ ਅੱਗੇ ਜਾ ਕੇ ਟ੍ਰੇਨਿੰਗ ਜਾਂ ਉਹਨਾਂ ਦੀ ਕਰੀਅਰ ਗਾਈਡੈਂਸ ਲਈ ਕੁਝ ਖਾਸ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਏਗਾ?
ਬਿਲਕੁਲ ਜੀ, ਸਰਕਾਰ ਵੱਲੋਂ ਕਾਫੀ ਇਸ ਤਰੀਕੇ ਦੀ ਸਕਾਲਰਸ਼ਿਪਸ ਚਲਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਜਿਹੜੇ ਬੱਚੇ ਪਾਰਟਿਕੂਲਰਲੀ ਜੇ ਆਪਾਂ ਯੂ ਪੀ ਐਸ ਸੀ ਜਾਂ ਸਿਵਲ ਸਰਵਿਸਿਜ਼ ਐਗਜ਼ਾਮੀਨੇਸ਼ਨ ਦੀ ਗੱਲ ਕਰੀਏ ਤੇ ਉਹਦੇ ਵਿੱਚ ਕਈ ਸਾਰੀਆਂ ਜਿਹੜੀਆਂ ਹੈਗੀਆਂ ਮੈਰੀਟੋਰੀਅਸ ਬੱਚੇ, ਉਹਨਾਂ ਦੇ ਲਈ ਸਕਾਲਰਸ਼ਿਪ ਪ੍ਰੋਗਰਾਮ, ਇਨਫੈਕਟ ਉਹਨਾਂ ਦੇ ਲਈ ਫ੍ਰੀ ਕੋਚਿੰਗ ਫੈਸਿਲਿਟੀ ਤੇ ਫ੍ਰੀ ਜਿਹੜੀ ਹੈਗੀ ਰੈਜ਼ੀਡੈਂਸ਼ੀਅਲ ਪ੍ਰੋਗਰਾਮਸ ਵੀ ਸਰਕਾਰ ਵੱਲੋਂ ਜਾਂ ਜਿਹੜੀ ਹੈਗੀ ਬਹੁਤ ਸਾਰੇ ਜਿਹੜੇ ਐਨ ਜੀ ਓਜ਼ ਹੈਗੇ ਆ, ਉਹ ਵੀ ਇਸ ਡਾਇਰੈਕਸ਼ਨ 'ਚ ਕੰਮ ਕਰ ਰਹੇ। ਤੇ ਮੈਂ ਬੱਚਿਆਂ ਦੇ ਨਾਲ ਲਗਾਤਾਰ ਇਨ ਟੱਚ ਆ ਤੇ ਇਹਨਾਂ ਨੂੰ ਜਿੱਥੇ ਵੀ ਗਾਈਡੈਂਸ ਦੀ ਲੋੜ ਹੋਏਗੀ, ਜਿੱਥੇ ਇਹਨਾਂ ਨੂੰ ਜਿੱਥੇ ਲੱਗੇਗਾ ਕਿ ਆਪਾਂ ਇਹਨਾਂ ਨੂੰ ਹੈਂਡ ਹੋਲਡਿੰਗ ਕਰਨੀ ਹੈ, ਉਹ ਅਸੀਂ ਇਹਨਾਂ ਦੇ ਨਾਲ ਖੜੇ ਆ ਤੇ ਇਹਨਾਂ ਨੂੰ ਕਿਸੇ ਵੀ ਤਰੀਕੇ ਦੀ ਕਿਸੇ ਪੱਖੋਂ ਕੋਈ ਪ੍ਰੋਬਲਮ ਨਹੀਂ ਆਣੇ ਦੇਵਾਂਗੇ। ਜੋ ਇਹਨਾਂ ਦੇ ਸੁਪਨੇ ਹੈ, ਅਸੀਂ ਕੋਸ਼ਿਸ਼ ਕਰਾਂਗੇ ਉਹ ਇਹਨਾਂ ਦੇ ਸੁਪਨੇ ਪੂਰੇ ਹੋਣ ਤੇ ਕੱਲ੍ਹ ਨੂੰ ਜੋ ਵੀ ਇਹ ਚਾਹੁੰਦੇ ਆ, ਕਰਨਾ ਚਾਹੁੰਦੇ ਆ, ਉਹ ਐਕਚੁਅਲ 'ਚ ਕਰੇ।
ਠੀਕ।